ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨੇ ਦੀ ਫਸਲ ਨੂੰ ਯੂਰੀਆ ਪਾਉਣ ਦਾ ਤਰੀਕਾ, ਕਿੰਨੀ ਕੁ ਯੂਰੀਆ ਪਾਉਣੀ ਚਾਹੀਦੀ ਹੈ। ਵੈਸੇ ਸਾਰੇ ਕਿਸਾਨ ਵੀਰ ਆ ਜਿਹੜੇ ਉਹ ਯੂਰੀਆ ਦੀ ਵਰਤੋਂ ਕਰਦੇ ਆ। ਆਪਾਂ ਸਾਰੀਆਂ ਫਸਲਾਂ 'ਚ ਤਕਰੀਬਨ ਆਪਾਂ ਯੂਰੀਆ 'ਤੇ ਵੱਧ ਜ਼ੋਰ ਰੱਖਦੇ ਹਾਂ, ਪਰ ਉਹਦੇ ਵਿੱਚ ਗੈਪ ਕਿੰਨਾ ਪਾਉਣਾ, ਕਿਹੜੀ ਸਟੇਜ 'ਤੇ ਨਾਈਟ੍ਰੋਜਨ ਦੀ ਵੱਧ ਮਾਤਰਾ ਚਾਹੀਦੀ ਹੈ ਜਿਹੜੀ ਕਿ ਆਪਾਂ ਯੂਰੀਆ ਰਾਹੀਂ ਦਿੰਦੇ ਹਾਂ, ਉਹਦੀ ਆਪਾਂ ਥੋੜ੍ਹੀ ਜਿਹੀ ਮੈਨੇਜਮੈਂਟ ਕਰ ਲਈਏ, ਥੋੜ੍ਹਾ ਜਿਹਾ ਜੇ ਦਿਨ ਅੱਗੇ ਪਿੱਛੇ ਕਰਕੇ ਸਹੀ ਸਮੇਂ ਦੇ ਉੱਤੇ ਸਹੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਦਈਏ ਅਤੇ ਨਾਲੇ ਤਾਂ ਆਪਾਂ ਨੂੰ ਜ਼ਰੂਰਤ ਤੋਂ ਵੱਧ ਨਾ ਪਾਉਣੀ ਪਵੇ, ਨਾਲੇ ਆਪਾਂ ਪੂਰਾ ਨਤੀਜਾ ਲੈ ਲਈਏ ਅਤੇ ਨਾਲ ਹੀ ਜਿਹੜਾ ਹੈਗਾ ਉਹਦੇ ਵਿੱਚ ਫਿਰ ਆਪਾਂ ਬਿਮਾਰੀਆਂ, ਕੀੜੇ ਮਕੌੜਿਆਂ ਤੋਂ ਫਸਲ ਨੂੰ ਬਚਾ ਲਈਏ, ਡਿੱਗਣ ਤੋਂ ਬਚਾ ਲਈਏ। ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਕਿਸਾਨ ਵੀਰੋ, ਜਿਹੜਾ ਮੁੱਖ ਤੌਰ 'ਤੇ ਨਾਈਟ੍ਰੋਜਨ ਤੱਤ ਆ ਜਿਹੜਾ ਕਿ ਆਪਾਂ ਯੂਰੀਆ ਰਾਹੀਂ ਦਿੰਦੇ ਸਾਰੀਆਂ ਫਸਲਾਂ 'ਚ, ਅਤੇ ਝੋਨੇ ਨੂੰ ਵੀ ਆਪਾਂ ਯੂਰੀਆ ਹੀ ਪਾਉਂਦੇ ਹਾਂ ਜਾਂ ਨੈਨੋ ਯੂਰੀਆ ਕੁਛ ਕਿਸਾਨ ਵੀਰ ਸਪਰੇਅ ਕਰਦੇ ਆ। ਇਹਦੀ ਜ਼ਰੂਰਤ ਹੁੰਦੀ ਫਸਲ ਨੂੰ ਅਰਲੀ ਵੈਜੀਟੇਟਿਵ ਗਰੋਥ, ਮਤਲਬ ਕਿ ਜਦੋਂ ਆਪਾਂ ਝੋਨਾ ਲਾਉਣਾ ਉਹ ਤੋਂ ਬਾਅਦ ਉਹਦੀ ਗਰੋਥ ਹੋਣੀ, ਸ਼ੁਰੂਆਤੀ ਗਰੋਥ, ਕਿਉਂਕਿ ਹਰਾ ਰੰਗ ਜਿਹੜਾ ਪ੍ਰਦਾਨ ਕਰਨਾ ਉਹਦੇ ਵਿੱਚ ਨਾਈਟ੍ਰੋਜਨ ਦਾ ਮਹੱਤਵਪੂਰਨ ਰੋਲ ਹੈ, ਜਿਹੜੀ ਕਿ ਫੋਟੋਸਿੰਥੈਸਿਸ ਦੇ ਵਿੱਚ ਮਹੱਤਵਪੂਰਨ ਹੈ, ਪ੍ਰਕਾਸ਼ ਸੰਸਲੇਸ਼ਣ ਦੇ ਵਿੱਚ ਹਰਾ ਮਾਦੇ ਦਾ ਮਹੱਤਵਪੂਰਨ ਰੋਲ ਹੁੰਦਾ। ਇਹ ਤੋਂ ਬਾਅਦ ਟਿਲਰਿੰਗ ਕਰਨੀ, ਮਤਲਬ ਸ਼ਾਖਾਵਾਂ ਬਣਾਉਣੀਆਂ, ਫੁਟਾਰਾ ਕਰਨਾ, ਜਿਹਦੇ ਨਾਲ ਜਿਹੜੀ ਹੈਗੀ ਆਪਾਂ ਮੁੰਜਰਾਂ ਦੀ ਗਿਣਤੀ ਪੂਰੀ ਕਰਦੇ ਹਾਂ ਤਾਂ ਕਿ ਝਾੜ ਸਹੀ ਰਹੇ। ਉਹ ਤੋਂ ਬਾਅਦ ਪੈਨੀਕਲ ਇਨੀਸ਼ੀਏਸ਼ਨ, ਨਸਾਰੇ ਤੋਂ ਪਹਿਲਾਂ, ਬੂਟ ਸਟੇਜ ਆਉਣ ਤੋਂ ਪਹਿਲਾਂ ਪੈਨੀਕਲ ਇਨੀਸ਼ੀਏਸ਼ਨ ਸਟੇਜ ਆਉਂਦੀ ਹੈ, ਜਦੋਂ ਜਿਹੜੀ ਫਸਲ ਆ ਉਹਦਾ ਫੁਟਾਰਾ ਕੰਪਲੀਟ ਕਰ ਚੁੱਕੀ ਹੁੰਦੀ ਹੈ ਅਤੇ ਉਦੋਂ ਬਾਅਦ ਜਿਹੜਾ ਉਹਨੇ ਰਿਪਰੋਡਕਟਿਵ ਫੇਜ਼ ਦੇ ਵਿੱਚ ਦਾਖਲ ਹੋਣਾ ਹੁੰਦਾ। ਉਸ ਸਟੇਜ ਦੇ ਉੱਤੇ ਸਭ ਤੋਂ ਵੱਧ ਜ਼ਰੂਰਤ ਹੁੰਦੀ ਟਿਲਰਿੰਗ ਅਤੇ ਪੈਨੀਕਲ ਇਨੀਸ਼ੀਏਸ਼ਨ ਸਟੇਜ ਦੇ ਉੱਤੇ। ਜੇ ਇਹਨਾਂ ਦੋਵਾਂ ਅਵਸਥਾਵਾਂ ਦੇ ਉੱਤੇ ਯੂਰੀਆ ਆਪਾਂ ਨਾਈਟ੍ਰੋਜਨ ਜਿਹੜੀ ਉਹ ਮਿਸ ਕਰਦੇ ਹਾਂ, ਰਿਕਮੈਂਡਡ ਡੋਜ਼, ਪਰ ਓਵਰਡੋਜ਼ ਨਹੀਂ, ਰਿਕਮੈਂਡਡ ਡੋਜ਼ ਜੇ ਮਿਸ ਕਰਦੇ ਤਾਂ ਉਹਦੇ ਨਾਲ ਸਮੱਸਿਆ ਆ ਸਕਦੀ ਹੈ, ਦਾਣੇ ਦਾ ਭਾਰ ਵੀ ਘੱਟ ਸਕਦਾ ਅਤੇ ਗਿਣਤੀ ਵੀ ਘੱਟ ਸਕਦੀ ਹੈ। ਆਮ ਤੌਰ 'ਤੇ ਪ੍ਰੈਕਟਿਸ ਇਹ ਹੈ ਕਿ ਜ਼ਿਆਦਾਤਰ ਕਿਸਾਨ ਵੀਰ ਆ ਜਿਹੜੇ ਜਲਦੀ ਯੂਰੀਆ ਖਤਮ ਕਰ ਦਿੰਦੇ ਆ, 15-20 ਦਿਨ ਦੇ ਵਿੱਚ, ਤਕਰੀਬਨ 22 ਦਿਨ 'ਚ। ਕਾਫੀ ਕਿਸਾਨ ਵੀਰ ਆ ਜਿਹੜੇ ਸਹੀ ਸਮੇਂ 'ਤੇ ਪਾਉਂਦੇ, ਜਿਹੜੀ ਕਿ ਪੈਨੀਕਲ ਇਨੀਸ਼ੀਏਸ਼ਨ ਸਟੇਜ ਤੱਕ ਲੈ ਜਾਂਦੇ ਆ, ਉਹਦਾ ਆਪਾਂ ਨੂੰ ਫਾਇਦਾ ਹੈ। ਆਪਾਂ ਪਹਿਲੀ ਕਿਸ਼ਤ ਪਾਉਣੀ ਹੁੰਦੀ ਹੈ ਲਵਾਈ 'ਤੇ ਜਾਂ ਲਵਾਈ ਤੋਂ 7 ਦਿਨ ਤੱਕ। ਪਹਿਲੀ ਕਿਸ਼ਤ ਆਪਾਂ ਨਾਈਟ੍ਰੋਜਨ ਦੀ ਦੇਣੀ ਯੂਰੀਆ ਦੇ ਰੂਪ 'ਚ। ਦੂਜੀ ਕਿਸ਼ਤ ਆਪਾਂ ਦੇਣੀ ਆ ਲਵਾਈ ਤੋਂ 21 ਦਿਨਾਂ 'ਤੇ। ਤੀਸਰੀ ਕਿਸ਼ਤ ਜਿਹੜੀ ਦੇਣੀ ਆ PR 124, PR 126 ਦੇ ਵਿੱਚ 35 ਦਿਨਾਂ 'ਤੇ, ਲਾਸਟ PI stage ਜਦੋਂ ਉਹਨਾਂ ਦੀ ਸ਼ੁਰੂ ਹੋਣ ਵਾਲੀ ਹੁੰਦੀ ਹੈ। ਅਤੇ ਜਿਹੜੀਆਂ ਦੂਜੀਆਂ PR ਕਿਸਮਾਂ ਉਹਨਾਂ 'ਚ 42 ਦਿਨਾਂ 'ਤੇ। ਜੇ ਕੋਈ ਜ਼ਿਆਦਾ ਤੁਸੀਂ ਦੂਜੀਆਂ ਡੋਗਰ, ਪੂਸਾ ਪੂਸਾ ਵਗੈਰਾ ਲਾਈਆਂ, ਉਹਨਾਂ 'ਤੇ 45 ਦਿਨ 'ਤੇ, 48 ਦਿਨ 'ਤੇ ਵੀ ਲਿਜਾ ਸਕਦੇ ਹੋ, ਵੱਧ ਸਮਾਂ ਲੈਂਦੀਆਂ ਨੇ, ਉਹਨਾਂ ਦੀ PI stage ਥੋੜ੍ਹੀ ਜਿਹੀ ਲੇਟ ਸ਼ੁਰੂ ਹੁੰਦੀ ਹੈ। ਸਹੀ ਤਰੀਕਾ ਪਾਉਣ ਦਾ, ਜਦੋਂ ਯੂਰੀਆ ਦਾ ਜੇ ਆਪਾਂ ਪੂਰਾ ਨਤੀਜਾ ਲੈਣਾ, ਆਪਾਂ ਆਮ ਤੌਰ 'ਤੇ ਹੀ ਦੇਖਿਆ ਕਿ ਜਦੋਂ ਆਪਾਂ ਯੂਰੀਆ ਪਾਉਂਦੇ ਪੰਜਵੇਂ ਸੱਤਵੇਂ ਦਿਨ, ਕਈ ਵਾਰ ਮੈਂ ਦੇਖਿਆ ਆਮ ਹੀ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਸਾਡੇ ਜੀ ਨਤੀਜਾ ਨਹੀਂ ਸਹੀ ਮਿਲਿਆ। ਆਪਾਂ ਕੀ ਕਰਦੇ ਹਾਂ, ਪਹਿਲੀ ਕਿਸ਼ਤ ਦੇ ਵਿੱਚ ਤਾਂ ਆਪਣੀ ਹੈ ਮਜਬੂਰੀ, ਪਾਣੀ ਖੜ੍ਹੇ 'ਚ ਆਪਾਂ ਨੂੰ ਪਾਉਣੀ ਪੈਣੀ ਹੈ ਯੂਰੀਆ। ਕੱਦੂ ਕਰਨ ਵੇਲੇ ਪਾਉਂਦੇ ਹਾਂ ਤਾਂ ਉਹ ਜਿਹੜੀ ਰੂਟ ਜ਼ੋਨ 'ਚ ਚਲੀ ਜਾਂਦੀ ਹੈ, ਜਿਹੜੀ ਐਨਐਰੋਬਿਕ ਜ਼ੋਨ ਦੇ ਵਿੱਚ ਜਿੱਥੇ ਆਕਸੀਜਨ ਨਹੀਂ ਹੁੰਦੀ, ਉੱਥੇ ਉਹ ਕੰਜ਼ਰਵ ਹੋ ਜਾਂਦੀ ਹੈ। ਜਦੋਂ ਬਾਅਦ 'ਚੋਂ ਆਪਾਂ ਖੜ੍ਹੇ ਪਾਣੀ 'ਚ ਪਾਉਂਦੇ ਹਾਂ, ਫਿਰ ਉਹਦੇ ਵਿੱਚ ਲੋਸ ਹੁੰਦੇ ਆ, ਕਿਉਂਕਿ 15 ਦਿਨ ਤੱਕ ਆਪਾਂ ਪਾਣੀ ਵੀ ਖੜ੍ਹਾ ਰੱਖਣਾ, ਉਹ ਆਪਣੀ ਮਜਬੂਰੀ ਹੈ। ਉਦੋਂ ਬਾਅਦ ਜਦੋਂ ਆਪਾਂ ਯੂਰੀਆ ਪਾਉਣੀ ਆ, ਆਮ ਤੌਰ 'ਤੇ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਹੁੰਦਾ, ਦੁਪਹਿਰ ਵੇਲੇ ਆਪਾਂ ਯੂਰੀਆ ਪਾ ਰਹੇ ਹੁੰਦੇ ਹਾਂ ਅਤੇ ਉਹਦੇ ਵਿੱਚੋਂ ਅੱਧੇ ਤੋਂ ਵੱਧ ਤਾਂ ਲੋਸ ਹੋਣੇ ਹੀ ਹੋਣੇ ਆ। ਖੜ੍ਹੇ ਪਾਣੀ 'ਚ ਉੱਚ ਤਾਪਮਾਨ 'ਚ ਆਪਾਂ ਦਿਨੇ ਪਾ ਰਹੇ ਹਾਂ ਦੁਪਹਿਰ ਵੇਲੇ, ਉਹ ਲੋਸ ਹੋਣੇ ਆ। ਇਹਨੂੰ ਬਚਾ ਕਿਵੇਂ ਸਕਦੇ ਹਾਂ? ਇੱਕ ਤਾਂ ਜਦੋਂ ਆਪਾਂ ਦੂਜੀ ਤੀਜੀ ਕਿਸ਼ਤ ਯੂਰੀਆ ਦੀ ਦੇਣੀ ਆ, ਖੇਤ 'ਚ ਕਿਸਾਨ ਵੀਰੋ ਪਾਣੀ ਨਾ ਹੋਵੇ ਬਿਲਕੁਲ। ਕੋਸ਼ਿਸ਼ ਕਰੋ ਦੁਪਹਿਰੋਂ ਬਾਅਦ ਜੇ ਤੁਸੀਂ ਪਾਓ ਤਾਂ ਸ਼ਾਮ ਦੇ ਵੇਲੇ ਦੇ ਨੇੜੇ ਤੇੜੇ ਜਾ ਕੇ ਜੇ ਪਾਓ, ਖੇਤ 'ਚ ਪਾਣੀ ਨਾ ਹੋਵੇ। ਉਦੋਂ ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ, ਮਤਲਬ 4 ਤੋਂ 5 ਦਿਨ ਦੇ ਵਿੱਚ ਵਿੱਚ ਆਪਾਂ ਪਾਣੀ ਲਾਉਣਾ ਹੁੰਦਾ, ਇਹ ਲਾਜ਼ਮੀ ਆ। ਇਹਦੇ ਨਾਲ ਤੁਹਾਨੂੰ ਉਹੀ ਨਾਈਟ੍ਰੋਜਨ ਦਾ ਇੱਕ ਥੈਲਾ ਜੇ ਤੁਸੀਂ ਖੜ੍ਹੇ 'ਚ ਪਾਣੀ 'ਚ ਪਾਓ ਅਤੇ ਇੱਕ ਬਿਨਾਂ ਪਾਣੀ ਤੋਂ ਪਾਓ, ਉਹਦੇ ਬਾਅਦ 'ਚੋਂ ਪਾਣੀ ਲਾਓ, ਉਹਦੇ ਨਤੀਜੇ ਦਾ ਫਰਕ ਤੁਸੀਂ ਆਪ ਚੈੱਕ ਕਰ ਲਿਆ ਜੇ। ਇਹ ਆਪਾਂ ਆਮ ਪ੍ਰੈਕਟਿਸ ਫੋਲੋ ਨਹੀਂ ਕਰਦੇ ਹੈਗੇ, ਬਹੁਤੇ ਕਿਸਾਨ ਵੀਰ ਨਹੀਂ ਕਰਦੇ। ਇਹਦੇ ਕਰਕੇ ਆਪਣੀ ਕਈ ਕਿਸਾਨ ਵੀਰ ਪੰਜ ਪੰਜ ਗੱਟੇ ਯੂਰੀਆ 'ਤੇ ਪਹੁੰਚ ਜਾਂਦੇ ਆ, ਜਿਹੜੀ ਕਿ ਬਹੁਤ ਗਲਤ ਪ੍ਰੈਕਟਿਸ ਆ। ਨਾਲੇ ਆਪਾਂ ਨਾਈਟ੍ਰੋਜਨ ਵੱਧ ਦਿੰਦੇ ਹਾਂ ਯੂਰੀਆ, ਜਿਹਦੇ ਨਾਲ ਅਬਨੋਰਮਲ ਹਰਾ ਗਰੀਨ ਕਲਰ ਆ ਜਾਂਦਾ। ਕਈ ਵਾਰ ਕਿਸਾਨ ਵੀਰ ਬਹੁਤ ਗੂੜ੍ਹਾ ਰੰਗ ਰੱਖਦੇ ਆ ਬੂਟਿਆਂ ਦਾ, ਜਦ ਕਿ ਮਗਰੋਂ ਜਾ ਕੇ PI stage 'ਤੇ ਜਾ ਕੇ ਕਣਕ ਨੂੰ ਹਲਕਾ ਜਿਹਾ ਰੰਗ ਛੱਡਣਾ ਚਾਹੀਦਾ, ਹਰਾ ਰੰਗ। ਆਪਾਂ ਰੱਖਦੇ ਅਬਨੋਰਮਲ ਗਰੀਨ ਕਲਰ, ਮਤਲਬ ਬਹੁਤ ਜ਼ਿਆਦਾ ਗੂੜ੍ਹਾ ਹਰਾ ਰੰਗ, ਜਿਹਦੇ ਨਾਲ ਪੈਸਟ ਹੈ, ਬਿਮਾਰੀਆਂ, ਕੀੜੇ ਮਕੌੜੇ ਅਟਰੈਕਟ ਹੁੰਦੇ ਆ। ਫਿਰ ਆਪਾਂ ਨੂੰ ਜਿਹੜੀਆਂ ਹੈਗੀਆਂ ਉਹ ਵਾਧੂ ਸਪਰੇਆਂ ਕਰਨੀਆਂ ਪੈਂਦੀਆਂ ਨੇ। ਜ਼ਰੂਰਤ ਅਨੁਸਾਰ ਜਿਹੜੀ ਹੈਗੀ ਹੈ ਨਾਈਟ੍ਰੋਜਨ ਦੀ ਮਾਤਰਾ ਦਿਓ, ਸਹੀ ਸਟੇਜ 'ਤੇ ਦਿਓ, ਪੈਨੀਕਲ ਇਨੀਸ਼ੀਏਸ਼ਨ ਤੱਕ ਦਿਓ। 20 ਦਿਨ 25 ਦਿਨ 'ਚ ਯੂਰੀਆ ਖਤਮ ਨਾ ਕਰੋ। ਵੈਸੇ ਵੀ ਹੁਣ ਨੀਮ ਕੋਟਡ ਯੂਰੀਆ ਆਉਂਦੀ, ਸਲੋ ਰਿਲੀਜ਼ਿੰਗ ਹੁੰਦੀ ਆ। ਇਸ ਗੱਲ ਵੱਲ ਕਿਰਪਾ ਕਰਕੇ ਧਿਆਨ ਦਿਓ, ਜੋ ਦੂਜੀ ਤੀਜੀ ਕਿਸ਼ਤ ਪਾਉਣੀ, ਖੇਤ 'ਚ ਪਾਣੀ ਨਾ ਖੜ੍ਹਾ ਹੋਵੇ, ਉਦੋਂ ਦੂਜੇ ਤੀਜੇ ਦਿਨ ਤੁਸੀਂ ਪਾਣੀ ਲਾ ਸਕਦੇ ਆ। ਇਹ ਗੱਲਾਂ ਦਾ ਖਾਸ ਖਿਆਲ ਰੱਖਣਾ। ਅਤੇ ਇਹ ਜ਼ਰੂਰੀ ਨਹੀਂ ਕਿ ਆਪਾਂ ਪੂਰਾ ਗੂੜ੍ਹਾ ਹਰਾ ਰੰਗ ਜੇ ਫਸਲ ਦਾ ਜ਼ਿਆਦਾ ਅਬਨੋਰਮਲ ਗਰੀਨ ਕਲਰ, ਕਾਲੀ ਸ਼ਾਹ ਹੋਵੇ ਫੇਰ ਹੀ ਝਾੜ ਮਿਲੂਗਾ, ਝਾੜ ਨੋਰਮਲ ਕਲਰ 'ਤੇ ਵੀ ਮਿਲੇਗਾ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।